ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਤੇਈ ਸਾਲ ਪਹਿਲਾਂ ਜਾਣੀ ਕਿ ਗਿਆਰਾਂ ਸਤੰਬਰ ਦੋ ਹਜ਼ਾਰ ਇੱਕ ਨੂੰ ਅਮਰੀਕਾ 'ਚ ਇੱਕ ਅੱਤਵਾਦੀ ਹਮਲਾ ਹੋਇਆ, ਜਿਸ ਨੂੰ ਦੁਨੀਆ ਨੌਂ ਗਿਆਰਾਂ ਦੇ ਹਮਲੇ ਵਜੋਂ ਜਾਣਦੀ ਹੈ। ਇਹ ਅੱਤਵਾਦੀ ਹਮਲਾ ਦੁਨੀਆ ਦਾ ਹੁਣ ਤੱਕ ਦਾ ਸਭ ਤੋਂ ਵੱਡਾ ਅੱਤਵਾਦੀ ਹਮਲਾ ਸੀ। ਇਸ ਹਮਲੇ ਨੂੰ ਕੋਈ ਨਹੀਂ ਭੁਲਾ ਸਕਦਾ। ਗਿਆਰਾਂ ਸਤੰਬਰ ਦੋ ਹਜ਼ਾਰ ਇੱਕ ਨੂੰ ਅੱਤਵਾਦੀਆਂ ਨੇ ਪੈਂਟਾਗਨ ਤੇ ਵਾਈਟ ਹਾਊਸ ਸਮੇਤ ਅਮਰੀਕਾ ਦੇ ਇੱਕ ਸੌ ਦਸ ਮੰਜ਼ਲਾ ਵਰਲਡ ਟ੍ਰੇਡ ਸੈਂਟਰ ਨੂੰ ਉਡਾਉਣ ਦੀ ਯੋਜਨਾ ਬਣਾਈ ਸੀ। ਅੱਤਵਾਦੀ ਵਰਲਡ ਟ੍ਰੇਡ ਸੈਂਟਰ ਤੇ ਪੈਂਟਾਗਨ ਤੇ ਹਮਲਾ ਕਰਨ 'ਚ ਕਾਮਯਾਬ ਰਹੇ, ਪਰ ਵਾਈਟ ਹਾਊਸ ਤੱਕ ਨਹੀਂ ਪਹੁੰਚ ਸਕੇ। ਇਸ ਹਮਲੇ ਨਾਲ ਜੁੜੇ ਕੁਝ ਅਜਿਹੇ ਰਹੱਸ ਨੇ ਜੋ ਅੱਜ ਤੱਕ ਕੋਈ ਨਹੀਂ ਜਾਣ ਸਕਿਆ। ਨੌਂ ਗਿਆਰਾਂ ਅਮਰੀਕਾ ਲਈ ਇੱਕ ਬਹੁਤ ਭਿਆਨਕ ਦਿਨ ਸੀ। ਅੱਤਵਾਦੀਆਂ ਨੇ ਚਾਰ ਯਾਤਰੀਆਂ ਵਾਲੇ ਜਹਾਜ਼ ਨੂੰ ਹਾਈਜੈਕ ਕਰ ਲਿਆ ਸੀ ਤੇ ਇਸ ਨੂੰ ਵਰਲਡ ਟ੍ਰੇਡ ਸੈਂਟਰ ਨਿਊਯਾਰਕ ਅਤੇ ਪੈਂਟਾਗਨ ਨਾਲ ਕ੍ਰੈਸ਼ ਕਰਨ ਲਈ ਮਜਬੂਰ ਕਰ ਦਿੱਤਾ। ਜਹਾਜ਼ 'ਚ ਕਈ ਯਾਤਰੀ ਵੀ ਸਵਾਰ ਸਨ। ਇਸ ਹਮਲੇ 'ਚ ਮਾਰੇ ਗਏ ਅੱਗ ਬੁਝਾਉਣ ਵਾਲਾ ਅਮਲਾ, ਪੁਲਿਸ ਤੇ ਆਮ ਲੋਕ ਸ਼ਾਮਲ ਸਨ, ਜਿਨ੍ਹਾਂ ਦੇ ਪਰਿਵਾਰਾਂ ਵੱਲੋਂ ਉਹਨਾਂ ਨੂੰ ਯਾਦ ਕੀਤਾ ਗਿਆ ਤੇ ਭਾਵਭੀਨੀਆਂ ਸ਼ਰਧਾਂਜਲੀਆਂ ਭੇਂਟ ਕੀਤੀਆਂ ਗਈਆਂ। ਇਸ ਦਿਨ ਨੂੰ ਰਾਸ਼ਟਰਪਤੀ joe biden, ਉਪ ਰਾਸ਼ਟਰਪਤੀ kamala harris, ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਵਿਛੜੀਆਂ ਰੂਹਾਂ ਨੂੰ ਯਾਦ ਕਰਕੇ ਇਕੱਠੇ ਹੀ ਉਹਨਾਂ ਵੱਲੋਂ ਸ਼ਰਧਾਂਜਲੀਆਂ ਭੇਂਟ ਕੀਤੀਆਂ ਗਈਆਂ। ਨੌਂ ਗਿਆਰਾਂ ਦੇ ਹਮਲੇ ਵਜੋਂ ਜਾਣਦੀ ਪੂਰੀ ਦੁਨੀਆ ਇਸ ਦਿਨ ਨੂੰ ਕਾਲੇ ਦਿਨ ਵਜੋਂ ਜਾਣਦੀ ਹੈ। ਇਸ ਦਿਨ ਨੂੰ ਅਮਰੀਕਾ 'ਚ ਵਸਦੇ ਭਾਰਤੀ ਮੂਲ ਦੇ ਲੋਕ ਵੀ ਸੋਗ ਦੇ ਦਿਨ ਵਜੋਂ ਮਨਾਉਂਦੇ ਨੇ। ਇਸ ਹਮਲੇ 'ਚ ਹਾਲਾਂਕਿ ਅੱਤਵਾਦੀਆਂ ਨੇ ਹਾਈਜੈਕ ਕੀਤੇ ਜਹਾਜ਼ਾਂ ਨੂੰ ਵਰਲਡ ਟ੍ਰੇਡ ਟਾਵਰਜ਼ 'ਚ ਕ੍ਰੈਸ਼ ਕਰ ਦਿੱਤਾ ਸੀ। ਕਰੀਬ ਢਾਈ ਘੰਟੇ 'ਚ ਅਮਰੀਕਾ 'ਚ ਵੱਖ-ਵੱਖ ਥਾਵਾਂ ਤੇ ਹੋਏ ਕਈ ਅੱਤਵਾਦੀ ਹਮਲਿਆਂ ਨੇ ਅਮਰੀਕਾ ਹੀ ਨਹੀਂ ਬਲਕਿ ਪੂਰੀ ਦੁਨੀਆ ਨੂੰ ਹਿਲਾ ਦਿੱਤਾ। ਦੱਸ ਦਈਏ ਕਿ ਵਰਲਡ ਟ੍ਰੇਡ ਸੈਂਟਰ ਦੀਆਂ ਤਿੰਨ ਮੰਜ਼ਲਾਂ ਪੂਰੀ ਤਰ੍ਹਾਂ ਨਾਲ ਤਬਾਹ ਹੋ ਗਈਆਂ ਸਨ। ਅਮਰੀਕਾ ਤੇ ਹੋਏ ਇਸ ਸਭ ਤੋਂ ਵੱਡੇ ਅੱਤਵਾਦੀ ਹਮਲੇ 'ਚ ਕਰੀਬ ਤਿੰਨ ਹਜ਼ਾਰ ਦੇ ਕਰੀਬ ਲੋਕ ਮਾਰੇ ਗਏ ਸਨ ਤੇ ਇਸ ਹਮਲੇ ਦਾ ਮਾਸਟਰਮਾਈਂਡ ਅਲਕਾਇਦਾ ਮੁਖੀ ਓਸਾਮਾ ਬਿਨ ਲਾਦੇਨ ਸੀ। ਗਿਆਰਾਂ ਸਤੰਬਰ ਦੋ ਹਜ਼ਾਰ ਇੱਕ ਨੂੰ ਇਸ ਸਭ ਦੇ ਵਿੱਚ ਜੋ ਕੁਝ ਵਾਪਰਿਆ ਤੇ ਇੱਥੇ ਇੱਕ ਭਾਰਤੀ ਦੀ ਵੀ ਮੌਤ ਹੋਈ। ਨੌ ਅੱਤਵਾਦੀਆਂ ਨੇ ਅਮਰੀਕੀ ਜਹਾਜ਼ ਨੂੰ ਹਾਈਜੈਕ ਕੀਤਾ ਸੀਗਾ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਹਮਲਾ ਕਰਨ ਵਾਲੇ ਅੱਤਵਾਦੀਆਂ ਨੇ ਕਈ ਸਾਲਾਂ ਤੱਕ ਅਮਰੀਕਾ 'ਚ ਰਹਿ ਕੇ ਹੀ ਟ੍ਰੇਨਿੰਗ ਲਈ ਸੀ। ਇਹ ਸਾਰੇ ਅੱਤਵਾਦੀ ਟੂਰਿਸਟ, ਸਟੂਡੈਂਟ ਤੇ ਬਿਜ਼ਨਸ ਵੀਜ਼ਾ ਤੇ ਅਮਰੀਕਾ 'ਚ ਦਾਖਲ ਹੋਏ। ਜਦੋਂ ਇਹ ਹਮਲਾ ਹੋਇਆ ਸੀ, ਵਰਲਡ ਟ੍ਰੇਡ ਸੈਂਟਰ ਕੋਲ ਦੋ ਜਹਾਜ਼ ਟਕਰਾਏ। ਉਸ ਸਮੇਂ ਇਮਾਰਤ 'ਚ ਸਤਾਰਾਂ ਹਜ਼ਾਰ ਚਾਰ ਸੌ ਲੋਕ ਮੌਜੂਦ ਸਨ, ਜਿਸ ਨਾਲ ਵਰਲਡ ਟ੍ਰੇਡ ਸੈਂਟਰ ਦੀ ਇਮਾਰਤ ਵੀ ਢਹਿ ਗਈ ਸੀ। ਇਸ ਇਮਾਰਤ ਦੇ ਡਿੱਗਣ ਦਾ ਰਾਜ਼ ਅੱਜ ਤੱਕ ਕੋਈ ਨਹੀਂ ਜਾਣ ਸਕਿਆ ਤੇ ਅੱਤਵਾਦੀ ਇੱਕ ਹੋਰ ਜਹਾਜ਼ ਨਾਲ ਵਾਈਟ ਹਾਊਸ ਨੂੰ ਵੀ ਉਡਾਉਣ ਜਾ ਰਹੇ ਸਨ, ਪਰ ਉਹ ਜਹਾਜ਼ ਪੈਂਸਿਲਵੇਨੀਆ 'ਚ ਹੀ ਕ੍ਰੈਸ਼ ਹੋ ਗਿਆ ਸੀ। ਬੁੱਧਵਾਰ ਨੂੰ ਰਿਪਬਲਿਕਨ ਤੇ ਡੈਮੋਕ੍ਰੈਟਿਕ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਡੋਨਾਲਡ ਟਰੰਪ ਅਤੇ kamala harris ਵਿਚਾਲੇ ਪਹਿਲੀ ਰਾਸ਼ਟਰਪਤੀ ਬਹਿਸ ਦੀ ਪੂਰੀ ਦੁਨੀਆ 'ਚ ਚਰਚਾ ਹੈ ਤੇ ਲੋਕ ਇਹ ਫੈਸਲਾ ਕਰਨ 'ਚ ਰੁੱਝੇ ਹੋਏ ਨੇ ਕਿ ਬਹਿਸ ਦੌਰਾਨ ਕਿਸ ਦਾ ਪਲੜਾ ਭਾਰੀ ਰਿਹਾ ਤੇ ਕੌਣ ਜੇਤੂ ਰਿਹਾ।
ਅਮਰੀਕਾ ਦੀਆਂ ਜ਼ਿਆਦਾਤਰ ਅਖਬਾਰਾਂ ਤੇ ਨਿਊਜ਼ ਵੈਬਸਾਈਟਸ ਆਪਣੇ ਵਿਸ਼ਲੇਸ਼ਣ 'ਚ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੂੰ ਬਹਿਸ ਦੀ ਜੇਤੂ ਕਰਾਰ ਦੇ ਰਹੀਆਂ ਨੇ। ਨਿਊਯਾਰਕ ਟਾਈਮਜ਼ ਨੇ ਲਿਖਿਆ ਹੈ ਕਿ ਕਮਲਾ ਹੈਰਿਸ ਨੇ ਪੂਰੀ ਬਹਿਸ ਤੇ ਆਪਣਾ ਕੰਟਰੋਲ ਬਣਾਈ ਰੱਖਿਆ ਤੇ ਅਜਿਹੀ ਸਥਿਤੀ ਪੈਦਾ ਕੀਤੀ ਕਿ trump ਪੂਰੀ ਬਹਿਸ ਦੌਰਾਨ ਰੱਖਿਆਤਮਕ ਮੋਡ 'ਚ ਰਹੇ। ਅਖਬਾਰ ਨੇ ਲਿਖਿਆ ਕਿ ਬਹਿਸ ਦੌਰਾਨ ਜਦੋਂ ਹੈਰਿਸ ਤੇਜ਼ੀ ਨਾਲ ਅਤੇ ਪ੍ਰਭਾਵਸ਼ਾਲੀ ਢੰਗ ਨਾਲ ਆਪਣੇ ਵਿਚਾਰ ਪੇਸ਼ ਕਰ ਰਹੇ ਸਨ, ਤਾਂ trump ਗੁੱਸੇ 'ਚ ਨਜ਼ਰ ਆਏ ਤੇ ਰੱਖਿਆਤਮਕ ਹੁੰਦੇ ਦਿਖੇ। ਅਖਬਾਰ ਨੇ ਇਹ ਵੀ ਲਿਖਿਆ, ਹੈਰਿਸ ਸਪਸ਼ਟ ਅਤੇ ਸਟੀਕ ਸੰਦੇਸ਼ ਦੇਣ 'ਚ ਸਫਲ ਰਹੀ। trump ਗੁੱਸੇ 'ਚ ਤੇ ਰੱਖਿਆਤਮਕ ਨਜ਼ਰ ਆਏ, ਜਦਕਿ ਹੈਰਿਸ ਨੇ trump ਨੂੰ ਅਰਬਪਤੀਆਂ ਤੇ ਵੱਡੀਆਂ ਕੰਪਨੀਆਂ ਦੇ ਦੋਸਤ ਵਜੋਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜੋ ਮੱਧ ਵਰਗ ਨੂੰ ਲੁੱਟਣਗੇ। trump ਨੇ ਹੈਰਿਸ ਨੂੰ ਇੱਕ ਨੀਤੀਗਤ ਕਮਜ਼ੋਰ ਵਿਅਕਤੀ ਵਜੋਂ ਦਰਸਾਇਆ ਜੋ ਦੇਸ਼ ਨੂੰ ਚਲਾਉਣ ਲਈ ਬਹੁਤ ਉਦਾਰ ਕਿਸਮ ਦੀ ਹੋਵੇਗੀ। ਅਮਰੀਕੀ ਅਖਬਾਰ ਵਾਲ ਸਟਰੀਟ ਜਰਨਲ ਨੇ ਵੀ ਬਹਿਸ 'ਚ ਕਮਲਾ ਹੈਰਿਸ ਨੂੰ ਜੇਤੂ ਕਰਾਰ ਦਿੱਤਾ। ਅਖਬਾਰ ਨੇ ਆਪਣੀ ਖਬਰ ਦਾ ਸਿਰਲੇਖ ਦਿੱਤਾ, ਹੈਰਿਸ ਨੇ ਜ਼ੋਰਦਾਰ ਰਾਸ਼ਟਰਪਤੀ ਬਹਿਸ 'ਚ trump ਨੂੰ ਘੇਰਿਆ। ਅਖਬਾਰ ਨੇ ਲਿਖਿਆ ਕਿ ਹੈਰਿਸ ਨੇ trump ਨੂੰ ਕਈ ਵਾਰ ਭੜਕਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਇਸ 'ਚ ਸਫਲ ਰਹੀ, ਜਿਵੇਂ ਕਿ trump ਦੇ ਖਿਲਾਫ ਅਪਰਾਧਿਕ ਮਾਮਲੇ। trump ਨੇ ਬਹਿਸ ਦੌਰਾਨ ਕਈ ਝੂਠ ਬੋਲੇ, ਜਿਸ ਤੇ A B C news ਦੇ ਬਹਿਸ ਸੰਚਾਲਕ ਨੇ ਵੀ ਆਵਾਜ਼ ਉਠਾਈ। U S A today ਨੇ ਵੀ ਹੈਰਿਸ ਦੇ ਪ੍ਰਦਰਸ਼ਨ ਨੂੰ ਜ਼ਬਰਦਸਤ ਦੱਸਿਆ ਤੇ ਕਿਹਾ ਕਿ ਉਸ ਨੇ trump ਨੂੰ ਹੈਰਾਨ ਕਰ ਦਿੱਤਾ। ਅਖਬਾਰ ਨੇ ਆਪਣੇ ਵਿਸ਼ਲੇਸ਼ਣ 'ਚ ਲਿਖਿਆ, ਡੋਨਾਲਡ trump ਨੇ ਆਖਰੀ ਬਹਿਸ 'ਚ joe biden ਨੂੰ ਦੋ ਹਜ਼ਾਰ ਚੌਵੀ ਦੇ ਰਾਸ਼ਟਰਪਤੀ ਅਹੁਦੇ ਦੀ ਦੌੜ ਤੋਂ ਬਾਹਰ ਕਰ ਦਿੱਤਾ ਸੀ, ਪਰ ਮੰਗਲਵਾਰ ਰਾਤ ਰਿਪਬਲਿਕਨ ਪਾਰਟੀ ਨੂੰ ਬਹਿਸ 'ਚ ਆਪਣੀ ਨਵੀਂ ਡੈਮੋਕ੍ਰੈਟਿਕ ਵਿਰੋਧੀ ਕਮਲਾ ਹੈਰਿਸ ਦਾ ਸਾਹਮਣਾ ਕਰਨਾ ਪਿਆ। ਅਮਰੀਕੀ ਨਿਊਜ਼ ਆਊਟਲੈਟ M S N B C ਨੇ ਸਪਸ਼ਟ ਤੌਰ ਤੇ ਕਮਲਾ ਹੈਰਿਸ ਨੂੰ ਬਹਿਸ ਦੀ ਜੇਤੂ ਐਲਾਨ ਦਿੱਤਾ। ਨੈਟਵਰਕ ਨੇ ਹੈਰਿਸ ਦੀ ਰਚਨਾਤਮਕ ਤੇ ਰਾਸ਼ਟਰਪਤੀ ਵਿਵਹਾਰ ਨੂੰ ਬਣਾਈ ਰੱਖਣ ਲਈ ਪ੍ਰਸ਼ੰਸਾ ਕੀਤੀ, ਜੋ ਕਿ trump ਦੀ ਨਿਰਾਸ਼ਾ ਤੋਂ ਬਹੁਤ ਦੂਰ ਸੀ। ਅਮਰੀਕਾ ਦੇ ਮਸ਼ਹੂਰ ਪੱਤਰਕਾਰ ਪੀਅਰਸ ਮੋਰਗਨ ਨੇ ਵੀ ਕਮਲਾ ਹੈਰਿਸ ਨੂੰ ਬਹਿਸ ਦੀ ਜੇਤੂ ਕਰਾਰ ਦਿੱਤਾ। ਸੋਸ਼ਲ ਮੀਡੀਆ ਸਾਈਟ X ਤੇ ਲਿਖਿਆ, ਵਾਹ, ਕਮਲਾ ਹੈਰਿਸ ਨੇ ਉਸ ਬਹਿਸ ਨੂੰ ਆਸਾਨੀ ਨਾਲ ਜਿੱਤ ਲਿਆ। ਬਹਿਸ ਦੌਰਾਨ trump ਸੁਸਤ ਨਜ਼ਰ ਆਏ। ਹੈਰਿਸ ਸ਼ੁਰੂ 'ਚ ਘਬਰਾ ਗਈ ਸੀ, ਪਰ ਹੌਲੀ-ਹੌਲੀ ਉਸ ਦਾ ਆਤਮ ਵਿਸ਼ਵਾਸ ਵਧਦਾ ਗਿਆ। ਕਮਲਾ ਦੀ ਵੱਡੀ ਜਿੱਤ, ਜੋ ਕਿ ਅਚਾਨਕ ਸੀ, ਇਸ ਨਾਲ ਚੋਣਾਂ 'ਚ ਵੱਡੀ ਤਬਦੀਲੀ ਆ ਸਕਦੀ ਹੈ। ਉਧਰ ਫੌਕਸ ਨਿਊਜ਼ ਨੇ ਅਕਤੂਬਰ 'ਚ ਦੂਜੀ ਰਾਸ਼ਟਰਪਤੀ ਬਹਿਸ ਕਰਵਾਉਣ ਦਾ ਪ੍ਰਸਤਾਵ ਦੇ ਦਿੱਤਾ ਹੈ। ਚੈਨਲ ਨੇ ਕਿਹਾ ਕਿ ਉਸ ਨੇ ਦਸ ਸਤੰਬਰ ਦੀ ਰਾਤ ਨੂੰ ਹੋਣ ਵਾਲੀ ਬਹਿਸ ਤੋਂ ਪਹਿਲਾਂ ਡੈਮੋਕ੍ਰੈਟਿਕ ਉਪ ਰਾਸ਼ਟਰਪਤੀ ਕਮਲਾ ਹੈਰਿਸ ਤੇ ਰਿਪਬਲਿਕਨ ਵਿਰੋਧੀ ਡੋਨਾਲਡ trump ਦੋਵਾਂ ਦੀਆਂ ਮੁਹਿੰਮਾਂ ਨੂੰ ਚਿੱਠੀਆਂ ਭੇਜੀਆਂ ਨੇ। ਫੌਕਸ ਨਿਊਜ਼ ਮੀਡੀਆ ਦੇ ਅਧਿਕਾਰੀਆਂ ਨੇ ਅਧਿਕਾਰਤ ਤੌਰ ਤੇ ਕਮਲਾ ਹੈਰਿਸ ਤੇ ਡੋਨਾਲਡ trump ਦੋਵਾਂ ਮੁਹਿੰਮਾਂ ਲਈ ਦੂਜੀ ਬਹਿਸ ਦੀ ਮੇਜ਼ਬਾਨੀ ਕਰਨ ਦਾ ਪ੍ਰਸਤਾਵ ਦਿੱਤਾ। ਇਹ ਪ੍ਰਸਤਾਵ ਫੌਕਸ ਨਿਊਜ਼ ਮੀਡੀਆ ਦੇ ਪ੍ਰਧਾਨ ਅਤੇ ਕਾਰਜਕਾਰੀ ਸੰਪਾਦਕ ਜੇ ਵੈਲਸ ਅਤੇ ਰਾਜਨੀਤਿਕ ਉਪ ਪ੍ਰਧਾਨ ਜੈਸਿਕਾ ਲੌਕਰ ਦੇ ਇੱਕ ਪੱਤਰ 'ਚ ਭੇਜਿਆ ਗਿਆ ਸੀ।
ਪ੍ਰਸਤਾਵ ਸੁਝਾਅ ਦਿੰਦਾ ਹੈ ਕਿ ਬਹਿਸ ਨੂੰ Fox News anchor Bret Baier ਅਤੇ ਮਾਰਥਾ ਮੈਕਕਾਲਮ ਦੁਆਰਾ ਸੰਚਾਲਿਤ ਕੀਤਾ ਜਾਵੇਗਾ। ਵੈਲਸ ਤੇ ਲਾਕਰ ਨੇ ਪੱਤਰ 'ਚ ਕਿਹਾ ਕਿ ਹੁਣ ਜਦੋਂ ਕਿ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਉਪ ਰਾਸ਼ਟਰਪਤੀ ਕਮਲਾ ਹੈਰਿਸ ਵਿਚਕਾਰ ਪਹਿਲੀ ਬਹਿਸ ਚੱਲ ਰਹੀ ਹੈ, ਫੌਕਸ ਨਿਊਜ਼ ਮੀਡੀਆ ਸਾਹਮਣੇ ਪ੍ਰਸਤਾਵ ਨੂੰ ਫਿਰ ਵਧਾ ਰਿਹਾ ਹੈ। ਜਿਵੇਂ ਕਿ ਹੈਰਿਸ ਮੁਹਿੰਮ ਨੇ ਕਿਹਾ, ਅਮਰੀਕੀ ਲੋਕਾਂ ਨੂੰ ਅਕਤੂਬਰ 'ਚ ਦੋਵਾਂ ਨੂੰ ਸਟੇਜ ਤੇ ਦੇਖਣ ਦਾ ਇੱਕ ਹੋਰ ਮੌਕਾ ਮਿਲੇਗਾ। ਪ੍ਰਸਤਾਵਿਤ ਬਹਿਸ ਜੂਨ ਅਤੇ ਸਤੰਬਰ ਦਸ ਨੂੰ ਆਯੋਜਿਤ ਸੀ ਐਨ ਐਨ ਬਹਿਸਾਂ ਦੇ ਫਾਰਮੈਟ ਨੂੰ ਦਰਸਾਏਗੀ। ਨੱਬੇ ਮਿੰਟ ਦੀ ਮਿਆਦ ਦੇ ਦੌਰਾਨ ਦੋ ਵਪਾਰਕ ਬ੍ਰੇਕ ਹੋਣਗੇ। ਸਿਰਫ ਸੰਚਾਲਕ ਬਾਇਰ ਅਤੇ ਮੈਕਕਲਮ ਸਵਾਲ ਕਰਨਗੇ। ਪੋਡੀਅਮ ਪਲੇਸਮੈਂਟ ਅਤੇ ਕਲੋਜ਼ਿੰਗ ਸਟੇਟਮੈਂਟਸ ਦਾ ਕ੍ਰਮ ਸਿੱਕਾ ਟੌਸ ਦੁਆਰਾ ਨਿਰਧਾਰਤ ਕੀਤਾ ਜਾਵੇਗਾ ਅਤੇ ਉਮੀਦਵਾਰ ਬਿਨਾਂ ਕਿਸੇ ਪ੍ਰੌਪਸ ਜਾਂ ਪੂਰਵ ਲਿਖਤ ਨੋਟਸ ਦੇ ਪੋਡੀਅਮ ਦੇ ਪਿੱਛੇ ਖੜੇ ਹੋਣਗੇ। ਵੈਲਸ ਤੇ ਲਾਕਰ ਨੇ ਦੇਸ਼ ਲਈ ਇਸ ਨਾਜ਼ੁਕ ਦੌਰ ਦੌਰਾਨ ਸੂਚਿਤ ਰਾਜਨੀਤਿਕ ਸੰਵਾਦ ਨੂੰ ਉਤਸ਼ਾਹਿਤ ਕਰਨ ਲਈ ਨੈਟਵਰਕ ਦੀ ਵਚਨਬੱਧਤਾ ਤੇ ਜ਼ੋਰ ਦਿੱਤਾ। ਲਿਖਿਆ, ਫੌਕਸ ਨਿਊਜ਼ ਮੀਡੀਆ ਦੀ ਸਮਰੱਥਾ ਤੇ ਪ੍ਰਤਿਸ਼ਠਾ ਨੂੰ ਮਾਨਤਾ ਦਿੰਦੇ ਹੋਏ ਅਸੀਂ ਸਾਰੇ ਸੰਬੰਧਿਤ ਧਿਰਾਂ ਨੂੰ ਸਾਡੇ ਪ੍ਰਸਤਾਵ ਤੇ ਚਰਚਾ ਕਰਨ ਲਈ ਸੱਦਾ ਦਿੰਦੇ ਹਾਂ। ਭਾਰਤ ਦੀ ਸੰਸਦ 'ਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੇ ਆਪਣੇ ਤਿੰਨ ਦਿਨਾਂ ਅਮਰੀਕਾ ਦੌਰੇ ਦੌਰਾਨ ਨੈਸ਼ਨਲ ਪ੍ਰੈਸ ਕਲੱਬ 'ਚ ਗੱਲਬਾਤ ਕੀਤੀ। ਉਹਨਾਂ ਨੇ ਇਸ ਬਾਰੇ ਗੱਲ ਕੀਤੀ ਕਿ ਕਿਵੇਂ ਭਾਰਤ ਅਤੇ ਅਮਰੀਕਾ ਇੱਕ ਜਮਹੂਰੀ ਉਤਪਾਦਨ ਦਾ ਤਰੀਕਾ ਬਣਾਉਣ ਲਈ ਮਿਲ ਕੇ ਕੰਮ ਕਰ ਸਕਦੇ ਨੇ, ਜੋ ਚੀਨ ਦੀ ਗੈਰ ਜਮਹੂਰੀ ਪਹੁੰਚ ਤੋਂ ਵੱਖ ਹੈ। ਉਹਨਾਂ ਨੇ ਕਿਹਾ ਕਿ ਇੱਕੀਵੀਂ ਸਦੀ ਲਈ ਵੱਡਾ ਸਵਾਲ ਇਹ ਹੈ ਕਿ ਅਮਰੀਕਾ ਅਤੇ ਭਾਰਤ ਦਿਖਾ ਸਕਦੇ ਨੇ ਕਿ ਇੱਕ ਆਜ਼ਾਦ ਤੇ ਲੋਕਤੰਤਰ ਸਮਾਜ 'ਚ ਉਤਪਾਦਨ ਕਿਵੇਂ ਹੋ ਸਕਦਾ ਹੈ। ਮੇਰਾ ਮੰਨਣਾ ਹੈ ਕਿ ਇੱਥੇ ਇੱਕ ਵਧੀਆ ਮੌਕਾ ਹੈ। ਨੈਸ਼ਨਲ ਪ੍ਰੈਸ ਕਲੱਬ ਦੀ ਸਕੱਤਰ ਪੂਨਮ ਸ਼ਰਮਾ ਨਾਲ ਇੱਕ ਸਵਾਲ-ਜਵਾਬ ਸੈਸ਼ਨ ਦੌਰਾਨ ਰਾਹੁਲ ਗਾਂਧੀ ਨੇ ਆਪਣੀ ਸਿਆਸੀ ਯਾਤਰਾ, ਭਾਰਤੀ ਲੋਕਤੰਤਰ ਦੀ ਸਥਿਤੀ ਬਾਰੇ ਵਿਚਾਰ ਸਾਂਝੇ ਕੀਤੇ। ਇਹ ਪੁੱਛੇ ਜਾਣ ਤੇ ਕਿ ਉਸ ਬਾਰੇ ਲੋਕਾਂ ਦੇ ਵਿਚਾਰ ਕਿਵੇਂ ਬਦਲ ਗਏ ਨੇ, ਉਸ ਨੂੰ ਇੱਕ ਝਿਜਕਦੇ ਨੇਤਾ ਤੋਂ ਲੋਕਾਂ ਦੀ ਉਸ ਨੂੰ ਲੈ ਕੇ ਸੋਚ ਇੱਕ ਭਰੋਸੇਮੰਦ ਨੇਤਾ ਦੇ ਰੂਪ 'ਚ ਕਿਵੇਂ ਬਣੀ, ਇਸ ਉੱਤੇ ਰਾਹੁਲ ਗਾਂਧੀ ਨੇ ਕਿਹਾ ਕਿ ਇਹ ਕੋਈ ਵੱਡੀ ਤਬਦੀਲੀ ਨਹੀਂ ਹੈ, ਪਰ ਇੱਕ ਯਾਤਰਾ ਹੈ। ਉਹਨਾਂ ਨੇ ਦੱਸਿਆ ਕਿ ਦੋ ਹਜ਼ਾਰ ਚੌਦਾਂ 'ਚ ਭਾਰਤ 'ਚ ਰਾਜਨੀਤੀ ਬਹੁਤ ਜ਼ਿਆਦਾ ਹਮਲਾਵਰ ਹੋ ਗਈ ਤੇ ਲੋਕਤੰਤਰ ਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਗਿਆ। ਉਹਨਾਂ ਕਿਹਾ, ਇਹ ਇੱਕ ਸਖਤ ਪਰ ਚੰਗੀ ਲੜਾਈ ਹੈ। ਰਾਹੁਲ ਗਾਂਧੀ ਨੇ ਆਪਣੀ ਚਾਰ ਹਜ਼ਾਰ ਕਿਲੋਮੀਟਰ ਦੀ ਭਾਰਤ ਜੋੜੋ ਯਾਤਰਾ ਬਾਰੇ ਵੀ ਗੱਲ ਕਰਦਿਆਂ ਕਿਹਾ ਕਿ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਜੇਕਰ ਕੋਈ ਮੈਨੂੰ ਕਹਿੰਦਾ ਕਿ ਮੈਂ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਪੂਰੇ ਭਾਰਤ 'ਚ ਚੱਲਾਂਗਾ, ਤਾਂ ਮੈਂ ਸਮਝਦਾ ਸੀ ਕਿ ਇਹ ਇੱਕ ਮਜ਼ਾਕ ਹੈ, ਪਰ ਸਾਡੇ ਦੇਸ਼ 'ਚ ਵਿਰੋਧੀ ਧਿਰ ਲਈ ਇਹ ਇੱਕੋ ਇੱਕ ਰਸਤਾ ਬਚਿਆ ਸੀ। ਰਾਹੁਲ ਗਾਂਧੀ ਨੇ ਕਿਹਾ ਕਿ ਲੋਕਾਂ ਨਾਲ ਸਿੱਧੇ ਤੌਰ ਤੇ ਜੁੜਨਾ ਮਹੱਤਵਪੂਰਨ ਹੈ, ਖਾਸ ਤੌਰ ਤੇ ਜਦੋਂ ਮੀਡੀਆ ਅਤੇ ਸੰਸਥਾਵਾਂ ਸੱਤਾਧਾਰੀ ਪਾਰਟੀ ਦੁਆਰਾ ਨਿਯੰਤਰਿਤ ਹੁੰਦੀਆਂ ਨੇ, ਜਿਸ ਨਾਲ ਵਿਰੋਧੀ ਧਿਰ ਨੂੰ ਸੁਣਨਾ ਮੁਸ਼ਕਲ ਹੋ ਜਾਂਦਾ ਹੈ। ਰਾਹੁਲ ਗਾਂਧੀ ਨੇ ਭਾਰਤ ਦੇ ਆਰਥਿਕ ਭਵਿੱਖ ਬਾਰੇ ਗੱਲ ਕੀਤੀ ਤੇ ਕਿਹਾ ਕਿ ਨਿਰਮਾਣ ਖੇਤਰ ਨੂੰ ਵਾਪਸ ਲਿਆਉਣਾ ਅਤੇ ਮਜ਼ਬੂਤ ਕਰਨਾ ਮਹੱਤਵਪੂਰਨ ਹੈ। ਇਹ ਨੌਕਰੀਆਂ ਪੈਦਾ ਕਰਨ ਅਤੇ ਆਰਥਿਕਤਾ ਨੂੰ ਵਧਾਉਣ 'ਚ ਮਦਦ ਕਰੇਗਾ। ਉਸਨੇ ਚੇਤਾਵਨੀ ਦਿੱਤੀ, ਜੇ ਅਸੀਂ ਸਿਰਫ ਸੇਵਾਵਾਂ ਤੇ ਧਿਆਨ ਕੇਂਦਰਿਤ ਕਰਦੇ ਹਾਂ ਅਤੇ ਨਿਰਮਾਣ ਨੂੰ ਨਜ਼ਰਅੰਦਾਜ਼ ਕਰਦੇ ਹਾਂ, ਤਾਂ ਅਸੀਂ ਲੋਕਾਂ ਦੀਆਂ ਲੋੜੀਂਦੀਆਂ ਨੌਕਰੀਆਂ ਪ੍ਰਦਾਨ ਕਰਨ ਦੇ ਯੋਗ ਨਹੀਂ ਹੋਵਾਂਗੇ।
ਇਹ ਪੁੱਛੇ ਜਾਣ ਤੇ ਕਿ ਕੀ ਅਮਰੀਕਾ ਦੀਆਂ ਸਿਆਸੀ ਪਾਰਟੀਆਂ ਦੇ ਭਾਰਤ ਨੂੰ ਦੇਖਣ ਦੇ ਤਰੀਕੇ 'ਚ ਵੱਡੇ ਮਤਭੇਦ ਨੇ, ਤਾਂ ਰਾਹੁਲ ਗਾਂਧੀ ਨੇ ਕਿਹਾ ਕਿ ਅਮਰੀਕਾ 'ਚ ਦੋਵੇਂ ਪਾਰਟੀਆਂ ਇਸ ਗੱਲ ਤੇ ਸਹਿਮਤ ਨੇ ਕਿ ਭਾਰਤ ਨਾਲ ਸਬੰਧ ਕਿੰਨੇ ਮਹੱਤਵਪੂਰਨ ਨੇ। ਉਹਨਾਂ ਨੇ ਕਿਹਾ, ਮੈਨੂੰ ਨਹੀਂ ਲੱਗਦਾ ਕਿ ਭਾਰਤ ਪ੍ਰਤੀ ਟਰੰਪ ਅਤੇ ਹੈਰਿਸ ਦੀਆਂ ਨੀਤੀਆਂ 'ਚ ਕੋਈ ਵੱਡਾ ਅੰਤਰ ਹੋਵੇਗਾ। ਅਮਰੀਕਾ ਦੇ ਦਰਵਾਜ਼ੇ ਤੇ ਹਜ਼ਾਰਾਂ ਲੋਕ ਸ਼ਰਨਾਰਥੀ ਵਜੋਂ ਦਾਖਲੇ ਦੀ ਉਡੀਕ ਕਰ ਰਹੇ ਨੇ। ਅਮਰੀਕਾ ਮੈਕਸੀਕੋ ਸਰਹੱਦ ਤੇ ਇਸ ਸਮੇਂ ਅੰਦੋਲਨ ਚੱਲ ਰਿਹਾ ਹੈ। ਜਿਵੇਂ-ਜਿਵੇਂ ਅਮਰੀਕੀ ਚੋਣਾਂ ਨੇੜੇ ਆ ਰਹੀਆਂ ਨੇ, ਹਜ਼ਾਰਾਂ ਪ੍ਰਵਾਸੀ ਮੈਕਸੀਕੋ ਸਰਹੱਦ ਤੇ ਪਹੁੰਚ ਗਏ ਨੇ ਤੇ ਉਹ ਅਮਰੀਕਾ 'ਚ ਦਾਖਲ ਹੋਣ ਦੀ ਉਡੀਕ ਕਰ ਰਹੇ ਨੇ। ਕੁਝ ਲੋਕ ਸ਼ੈਲਟਰਾਂ 'ਚ ਰਹਿ ਰਹੇ ਨੇ ਤੇ ਕੁਝ ਨੇ ਮੋਟਲਾਂ 'ਚ ਡੇਰੇ ਲਾਏ ਹੋਏ ਨੇ। ਕਈ ਲੋਕਾਂ ਨੇ ਅਮਰੀਕਾ 'ਚ ਸ਼ਰਨ ਲਈ ਅਰਜ਼ੀਆਂ ਦਿੱਤੀਆਂ ਨੇ ਤੇ ਉਹਨਾਂ ਦੇ ਇੰਟਰਵਿਊ ਵੀ ਚੱਲ ਰਹੇ ਨੇ। ਸਕਾਈ ਨਿਊਜ਼ ਨੇ ਅਮਰੀਕਾ ਦੀ ਸਥਿਤੀ ਦੀ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਸ਼ਰਨ ਲੈਣ ਦੇ ਚਾਹਵਾਨ ਲੋਕਾਂ ਦੇ ਮਨਾਂ 'ਚ ਇੱਕ ਹੀ ਸਵਾਲ ਹੈ ਕਿ ਜੇਕਰ ਡੋਨਾਲਡ ਟਰੰਪ ਅਤੇ ਕਮਲਾ ਹੈਰਿਸ ਵਿਚਾਲੇ ਮੁਕਾਬਲੇ 'ਚ ਟਰੰਪ ਜਿੱਤ ਜਾਂਦੇ ਨੇ ਤਾਂ ਉਹਨਾਂ ਨੂੰ ਅਮਰੀਕਾ 'ਚ ਐਂਟਰੀ ਨਹੀਂ ਮਿਲੇਗੀ। ਜਦਕਿ ਮੈਕਸੀਕੋ ਦੇ ਮੈਟਾਮੋਰੋਸ ਸਿਟੀ 'ਚ ਹਜ਼ਾਰਾਂ ਪ੍ਰਵਾਸੀ ਮੌਜੂਦ ਨੇ। ਇਸ ਵਿੱਚ ਛੋਟੇ ਬੱਚਿਆਂ ਵਾਲੇ ਕਈ ਪਰਿਵਾਰ ਵੀ ਨੇ। ਇੱਥੇ ਇੱਕ ਨਦੀ ਵਗਦੀ ਹੈ ਜਿਸ ਦੇ ਇੱਕ ਪਾਸੇ ਮੈਕਸੀਕੋ ਤੇ ਦੂਜੇ ਪਾਸੇ ਅਮਰੀਕਾ ਹੈ। ਇਹਨਾਂ ਲੋਕਾਂ ਦੀਆਂ ਅੱਖਾਂ 'ਚ ਉਤਸ਼ਾਹ ਦੀ ਝਲਕ ਹੈ ਕਿਉਂਕਿ ਉਹ ਸੈਂਕੜੇ ਜਾਂ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਅਮਰੀਕਾ ਦੀ ਸਰਹੱਦ ਤੇ ਪਹੁੰਚੇ ਨੇ ਤੇ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਇਸ ਸੁਪਨਿਆਂ ਦੇ ਦੇਸ਼ 'ਚ ਦਾਖਲ ਹੋਣ 'ਚ ਦੇਰ ਨਹੀਂ ਲੱਗੇਗੀ। ਕਈ ਲੋਕ ਮਹੀਨਿਆਂ ਤੋਂ ਸੜਕ ਤੇ ਚੱਲ ਰਹੇ ਨੇ, ਇਸ ਵਿੱਚ ਕਈਆਂ ਨੂੰ ਇੱਕ ਸਾਲ ਵੀ ਲੱਗ ਗਿਆ। ਸਕਾਈ ਨਿਊਜ਼ ਦੱਸਦਾ ਹੈ ਕਿ ਇਹ ਲੋਕ ਖਤਰਨਾਕ ਦੇਸ਼ਾਂ ਤੋਂ ਹਜ਼ਾਰਾਂ ਮੀਲ ਪੈਦਲ, ਬੱਸ, ਕਾਰ ਜਾਂ ਕਿਸ਼ਤੀ ਰਾਹੀਂ ਆਏ ਹੋਏ ਨੇ। ਰਸਤੇ 'ਚ ਉਹ ਕਾਰਟੇਲ ਗਿਰੋਹਾਂ 'ਚ ਸ਼ਾਮਲ ਹੋਏ, ਕਈਆਂ ਨੂੰ ਰਸਤੇ 'ਚ ਲੁੱਟਿਆ ਗਿਆ, ਕਈਆਂ ਨੇ ਆਪਣੀ ਸਾਰੀ ਜ਼ਿੰਦਗੀ ਦੀ ਬਚਤ ਇਸ ਯਾਤਰਾ 'ਚ ਲਗਾ ਦਿੱਤੀ, ਪਰ ਹਰ ਕਿਸੇ ਦਾ ਇੱਕੋ ਹੀ ਸੁਪਨਾ ਹੈ, ਯੂ ਐਸ ਬਾਰਡਰ ਪੁਲਿਸ ਨੂੰ ਸ਼ਰਨ ਲਈ ਇੰਟਰਵਿਊ ਦੇਣਾ ਤੇ ਕਿਸੇ ਵੀ ਤਰ੍ਹਾਂ ਅਮਰੀਕਾ 'ਚ ਦਾਖਲ ਹੋਣਾ। ਪਰ ਅਮਰੀਕਾ ਇੰਨੇ ਸਾਰੇ ਲੋਕਾਂ ਨੂੰ ਆਉਣ ਦੇਣਾ ਬਰਦਾਸ਼ਤ ਨਹੀਂ ਕਰ ਸਕਦਾ ਕਿਉਂਕਿ ਇਹ ਦੇਸ਼ ਪਹਿਲਾਂ ਹੀ immigration ਸਮੱਸਿਆ ਦਾ ਸਾਹਮਣਾ ਕਰ ਰਿਹਾ ਹੈ। ਹੁਣ ਲੋਕ ਰਾਏ ਵੀ ਪ੍ਰਵਾਸ ਵਿਰੁੱਧ ਹੋ ਰਹੀ ਹੈ, ਇਸ ਲਈ ਮੈਕਸੀਕੋ ਬਾਰਡਰ ਤੇ ਇਕੱਠੇ ਹੋਏ ਹਜ਼ਾਰਾਂ ਲੋਕਾਂ ਦੇ ਸੁਪਨੇ ਵੀ ਚਕਨਾਚੂਰ ਹੋ ਜਾਣਗੇ। ਇਹਨਾਂ ਚੋਂ ਜ਼ਿਆਦਾਤਰ ਸਪੈਨਿਸ਼ ਦੇਸ਼ਾਂ ਦੇ ਲੋਕ ਹਨ, ਜਿਨ੍ਹਾਂ ਵਿੱਚ ਕਿਊਬਾ, ਨਿਕਾਰਾਗੁਆ, ਹੈਤੀ ਅਤੇ ਵੈਨਜ਼ੂਏਲਾ ਨੇ। ਮੈਕਸੀਕੋ ਬਾਰਡਰ ਤੇ ਬਹੁਤ ਸਾਰੇ ਲੋਕਾਂ ਨੇ ਆਪਣੀ ਇੰਟਰਵਿਊ ਦੀਆਂ ਮੁਲਾਕਾਤਾਂ ਨਿਸ਼ਚਿਤ ਕੀਤੇ ਹੋਏ ਪੱਤਰਾਂ ਨੂੰ ਈਮੇਲ ਕੀਤੀਆਂ ਨੇ। ਇਹਨਾਂ ਲੋਕਾਂ ਨੇ ਯੂ ਐਸ ਕਸਟਮਜ਼ ਤੇ ਬਾਰਡਰ ਪ੍ਰੋਟੈਕਸ਼ਨ ਐਪ ਤੇ ਸ਼ਰਨ ਲਈ ਅਰਜ਼ੀ ਦਿੱਤੀ ਹੈ ਤੇ ਉਹਨਾਂ ਨੂੰ ਸ਼ਰਨ ਲਈ ਇੰਟਰਵਿਊ ਲਈ ਬੁਲਾਇਆ ਗਿਆ ਹੈ। ਅਮਰੀਕਾ ਹੁਣ ਉੱਥੋਂ ਸਿਰਫ ਕੁਝ ਕਦਮ ਦੀ ਦੂਰੀ ਤੇ ਹੈ। ਮਾਹਿਰਾਂ ਦਾ ਮੰਨਣਾ ਹੈ ਕਿ ਸ਼ਰਨ ਮੰਗਣ ਵਾਲਿਆਂ ਨੂੰ ਪਤਾ ਹੈ ਕਿ ਜੇਕਰ ਟਰੰਪ ਇਹ ਚੋਣ ਜਿੱਤ ਜਾਂਦੇ ਨੇ ਤਾਂ ਕਿਸ ਨੂੰ ਫਾਇਦਾ ਹੋਵੇਗਾ ਤੇ ਉਹ ਟਰੰਪ ਨੂੰ ਪਸੰਦ ਨਹੀਂ ਕਰਦੇ, ਸਗੋਂ ਕਮਲਾ ਹੈਰਿਸ ਨੂੰ ਪਸੰਦ ਕਰਦੇ ਨੇ ਕਿਉਂਕਿ ਉਹ immigration ਦੀ ਕੱਟੜ ਵਿਰੋਧੀ ਨਹੀਂ ਹੈ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਕਮਲਾ ਹੈਰਿਸ ਚੋਣ ਜਿੱਤ ਜਾਂਦੀ ਹੈ ਤਾਂ ਨਾ ਸਿਰਫ ਪ੍ਰਵਾਸੀਆਂ ਨੂੰ ਮਨੁੱਖੀ ਅਧਿਕਾਰਾਂ ਦੇ ਲਿਹਾਜ਼ ਨਾਲ ਬਹੁਤ ਫਾਇਦਾ ਹੋਵੇਗਾ, ਸਗੋਂ ਅੰਤਰਰਾਸ਼ਟਰੀ ਕੂਟਨੀਤੀ 'ਚ ਵੀ ਅਮਰੀਕਾ ਦਾ ਕੱਦ ਵੱਡਾ ਹੋਵੇਗਾ। ਜੇਕਰ ਟਰੰਪ ਜਿੱਤ ਗਏ ਤਾਂ ਸਾਰਿਆਂ ਨਾਲ ਰਿਸ਼ਤੇ ਖਰਾਬ ਹੋ ਜਾਣ ਦੀ ਸੰਭਾਵਨਾ ਹੈ। ਰੂਸ ਖਿਲਾਫ ਲੰਬੀ ਦੂਰੀ ਤੱਕ ਹਮਲਾ ਕਰਨ 'ਚ ਸਮਰੱਥ ਮਿਜ਼ਾਈਲਾਂ ਦੀ ਵਰਤੋਂ ਕਰਨ ਨੂੰ ਲੈ ਕੇ ਪੱਛਮੀ ਮੁਲਕਾਂ ਦੇ ਦਬਾਅ ਆਉਣ ਦੀਆਂ ਯੂਕਰੇਨ ਦੀਆਂ ਕੋਸ਼ਿਸ਼ਾਂ ਵਿਚਾਲੇ ਅਮਰੀਕੀ ਵਿਦੇਸ਼ ਮੰਤਰੀ ਐਂਟਨੀ ਬਲਿੰਕਨ ਤੇ ਬਰਤਾਨੀਆ ਦੇ ਵਿਦੇਸ਼ ਮੰਤਰੀ ਡੇਵਿਡ ਲੈਮੀ ਅੱਜ ਸਾਂਝੀ ਯਾਤਰਾ ਤੇ ਕੀਵ ਪੁੱਜੇ। ਇਸ ਤੋਂ ਪਹਿਲਾਂ ਉਹਨਾਂ ਈਰਾਨ ਤੇ ਰੂਸ ਨੂੰ ਘੱਟ ਦੂਰੀ ਵਾਲੀਆਂ ਬੈਲਿਸਟਿਕ ਮਿਜ਼ਾਈਲਾਂ ਦੀ ਸਪਲਾਈ ਕਰਨ ਦਾ ਦੋਸ਼ ਲਾਇਆ ਤੇ ਕਿਹਾ ਕਿ ਇਸ ਕਦਮ ਨਾਲ ਸਥਿਤੀ ਹੋਰ ਵੀ ਗੰਭੀਰ ਹੋਈ ਹੈ। ਯੂਕਰੇਨ ਦੇ ਪ੍ਰਧਾਨ ਮੰਤਰੀ ਡੈਨਿਸ ਸ਼ਮਿਆਲ ਨੇ ਕੀਵ 'ਚ ਪੱਤਰਕਾਰ ਸੰਮੇਲਨ ਦੌਰਾਨ ਕਿਹਾ, ਜੇ ਸਾਨੂੰ ਯੂਕਰੇਨ ਤੇ ਹਮਲੇ ਲਈ ਦੁਸ਼ਮਣ ਵੱਲੋਂ ਤਿਆਰ ਕੀਤੇ ਗਏ ਫੌਜੀ ਟਿਕਾਣਿਆਂ ਜਾਂ ਹਥਿਆਰਾਂ ਨੂੰ ਤਬਾਹ ਕਰਨ ਦੀ ਇਜਾਜ਼ਤ ਦਿੱਤੀ ਜਾਂਦੀ ਹੈ, ਤਾਂ ਯਕੀਨੀ ਤੌਰ ਤੇ ਇਸ ਨਾਲ ਸਾਡੇ ਨਾਗਰਿਕਾਂ, ਸਾਡੇ ਲੋਕਾਂ ਤੇ ਸਾਡੇ ਬੱਚਿਆਂ ਦੀ ਸੁਰੱਖਿਆ ਹੋਵੇਗੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.